ਇਕ ਕਮਲਜੀਤ कौर ਉਰਫ ਮਸੀ ਵਾਸੀ ਗੋਲਡਨ ਐਵੇਨਿਊ ਹਰਗਵਿੰਦਪੁਰ ਸਿਆੜਾ ਤੋਂ ਕਰੀਬ 4 ਕਿਲੋ ਦੇ 580 ਗ੍ਰਾਮ ਹੀਰੋਇਨ ਬਰਾਮਦ ਹੋਈ ਆ ਇਹ ਔਰਤ ਆਪਣੇ ਜਵਾਈ ਜਗਰਾਤ ਸਿੰਘ ਪੁੱਤਰ ਪ੍ਰਤਾਪ ਸਿੰਘ ਦੇ ਨਾਲ ਰੱਖ ਕੇ ਸਿੱਧੇ ਸੰਪਰਕ ਵਿੱਚ ਪਾਕਿਸਤਾਨ ਦੇ ਨਸ਼ੇ ਤਸਕਰਾਂ ਦੇ ਨਾਲ ਹੈਗੀ ਸੀ ਉਤੋਂ ਇਹ ਹੀਰੋਇਨ ਮੰਗਾ ਕੇ ਇੱਥੇ ਵੱਖ-ਵੱਖ ਇਲਾਕਿਆਂ 'ਚ ਸਪਲਾਈ ਕਰਦੀ ਸੀ ਜਿਹਨੂੰ 4 ਕਿਲੋ 580 ਗ੍ਰਾਮ ਹੀਰੋਇਨ ਸਮੇਤ ਕਾਬੂ ਕੀਤਾ ਇਹਨਾਂ ਤੋਂ ਕੰਮ ਕਰਦੀ ਸੀ ਔਰ ਇਹਨੇ ਹੋਰ ਵੀ ਇਹਦਾ ਇਹਦਾ ਜਿਹੜਾ ਜਵਾਈ ਆ ਉਹ ਲਗਾਤਾਰ ਕੰਮ ਦੇ ਵਿੱਚ ਹੈਗਾ ਸੀਗਾ ਜਿਹੜਾ ਪਾਕਿਸਤਾਨ ਨਸ਼ੇ ਤਸਕਰਾਂ ਦੇ ਨਾਲ ਉਹ ਇਨਵੋਲਡ ਹੈਗਾ ਇਹ ਉਹਦੇ ਨਾਲ ਕਦੋਂ ਤੋਂ ਇਹਦਾ ਇਨ ਟੱਚ ਆ ਉਹ ਸਾਰਾ ਸੀ ਇਨਵੈਸਟੀਗੇਸ਼ਨ ਦੇ ਟੈਕਨੀਕਲ ਤੋਂ ਯਾਨੀ ਕਿੱਥੇ ਕਿੱਥੇ ਕੰਮ ਕੀਤਾ ਬੈਕਵਰਡ ਤੇ ਫਾਰਵਰਡ ਜਿਹੜੀ ਇਨਵੈਸਟੀਗੇਸ਼ਨ ਆ ਉਹ ਤੋਂ ਕਰਕੇ ਉਹਦਾ ਜਵਾਈ ਫਰਾਗਾ ਜੀ ਹਾਂ ਜੀ ਜਵਾਈ ਫਰਾਗਾ ਕਿੰਨੇ ਕਨਸਾਈਨਮੈਂਟ ਤੇ ਆ ਚੁੱਕੇ ਨੇ ਫਿਲਹਾਲ ਕੰਦੀ ਕਰਦੇ ਨੇ ਪਾਕਿਸਤਾਨ ਤੋਂ ਇਹਦੋਂ ਇਹਨਾਂ ਦੇ ਰਸਨ ਮਦਾਵਕ 2-3 ਪਹਿਲਾਂ ਕਨਸਾਈਨਮੈਂਟਸ ਆਈਆਂ ਨੇ ਬਾਕੀ ਡਿਟੇਲਸ ਅਸੀਂ ਇਨਵੈਸਟੀਗੇਸ਼ਨ ਇਹਦੀ ਇਨਵੈਸਟੀਗੇਟ ਕਰ ਰਹੇ ਹਾਂ ਜੋ ਅਬਜੈਕਟ ਹੋਵੇਗਾ ਫਾਈਨਲ ਹੋਵੇਗਾ ਉਹ ਆ ਦੱਸ ਸਕਦਾ ਸਰ ਕਿੱਥੋਂ ਲੈ ਕੇ ਆਉਂਦੇ ਸੀ ਬਾਰਡਰ ਦੇ ਅਫਸਰਾਰੀ ਵਾਲੇ ਪਾਸੋਂ ਲੈ ਕੇ ਆਉਂਦੇ ਜਾਂ ਕਿਤੇ ਦੂਰ ਤੋਂ ਲੈ ਕੇ ਆਉਂਦੇ ਸੀ ਇਹ ਇਸੇ ਕਰੰਡਾ ਕਰੰਡਾ ਜਿਹੜਾ ਪੁਲਿਸ ਸਟੇਸ਼ਨ ਆ ਉਸ ਏਰੀਆ ਦੇ ਵਿੱਚੋਂ ਉਤੋਂ ਹੀ ਬਾਹਰ ਪਾਕਿਸਤਾਨ ਤੋਂ ਬਾਹਰ ਆਇਆ ਡਰੋਨ ਵੀ ਰਾਹੀਂ ਇਧਰ ਮਗਵਾਇਆ ਸਰ ਮਹਿਲਾਵਾਂ ਦੇ ਵੱਲੋਂ ਸਪਲਾਈ ਕਿੱਥੇ ਕੀਤੀ ਆ ਰਹੀ ਸੀਗੀ ਇਹ ਉਹ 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 ਪਾਰਟ ਆਫ ਇਨਵੈਸਟੀਗੇਸ਼ਨ ਆ ਜੀ ਆਪਣੇ ਉਹਨਾਂ ਨੇ ਇਸ ਸ਼ਹਿਰ ਦੇ ਵਿੱਚ ਸਪਲਾਈ ਮਹਿਲਾਵਾਂ ਨੂੰ ਕਿ ਜਾਂ ਫਿਰ ਬੰਦਿਆਂ ਨੂੰ ਕੀਤੀ ਆ ਉਹਨਾਂ ਦਾ ਇਹ ਨਹੀਂ ਹੁੰਦਾ ਉਹਨਾਂ ਦਾ ਮਾੜੇ ਬੰਦੇ ਹੁੰਦੇ ਪੈਸਾ ਚਾਹੀਦਾ ਹੁੰਦਾ ਤੇ ਉਹਨਾਂ ਨੇ ਇੰਟਰਸਟ ਲਈ ਕਰਨੀਆਂ ਇਹ ਔਰਤ ਦੇ ਖਿਲਾਫ ਪਹਿਲਾਂ ਕੋਈ ਕੇਸ ਹੈ ਜਾਂ ਪਹਿਲਾਂ ਨਹੀਂ ਇਹ ਦੇ ਖਿਲਾਫ ਪਹਿਲਾਂ ਕੋਈ ਬਤ ਕਰਦਾ ਨਹੀਂ ਮੇਰੇ ਕੋਲ ਹਾਂ ਬਸ ਪਹਿਲਾਂ ਕੋਈ ਜਿਹੜੀ ਰਿਕਾਰਡ ਕਮੈਂਟ ਕਰਾਉਣੀ ਹੈ ਉਹਨੂੰ ਚਾਹ ਰਿਹਾ ਹੈ ਪਹਿਲਾ ਕੇਸ ਜਿਹੜੀ ਕੋਲ ਮੇਰੀ ਮੇਰੀ ਡਿਨਯੋਰ ਦੌਰਾਨ ਮੇਰੀ ਜਾਣਕਾਰੀ ਦਰਾਂ ਤੇ ਪਹਿਲਾਂ ਹੀ ਆ ਜਿਹੜੀ ਇਹ ਹੈ ਸਾਲ ਦੇ ਵਿੱਚ ਪਹਿਲੀ ਹੈ ਪਹਿਲੀ ਪਹਿਲੀ ਹੈ ਪਰ ਮੈਂ ਨਹੀਂ ਕੰਮ ਕਰਦੀ ਜਵਾਈ ਕਰਵਾਤੀ ਜੋਈ ਵੀ ਕਰਦਾ ਦੇ ਵੀ ਕਰਦਾ ਜਦੋਂ ਇੱਕ ਸਟੱਡੀ ਰੱਖ ਰਹੀ ਆ ਜਦੋਂ ਇਹ ਨਾਲ ਉਹਨੂੰ ਚੈ ਦੇ ਰਹੀ ਆ ਉਹਦੇ ਨਾਲ ਮਿਲੀ ਭੁਗਤਾਂ ਤੇ ਇਹ ਨਹੀਂ ਕਿਹਾ ਜਾ ਸਕਦਾ ਕਿ ਉਹ ਕਰਦਾ ਉਹ ਕਰਦਾ ਮੇਨ ਨਾਲ ਸਪਲਾਈ ਸੁਪਲਾਈ ਜੁਗਰਾਜ ਆ ਜਿਹੜਾ ਬਾਹਰੋਂ ਕਲੈਕਟ ਕਰਦਾ ਇਹਦਾ ਜੋਈ ਆ ਤੇ ਇਹ ਉਹਦੇ ਨਾਲ ਖాం ਸੰਭਾਲ ਤੇ ਗਾਂ ਸਪਲਾਈ ਦੇ ਵਿੱਚ ਜਿਹੜੀ ਇਹ ਕੰਮ ਕਰਦਾ ਕਿੰਨੇ ਸਮੇਂ ਤੋਂ ਕੰਮ ਕਰਦਾ ਇਹ ਡਿਟੇਲਸ ਵਰਕ ਆਊਟ ਕਰ ਰਹੇ ਆ ਕਰੀਬ 2-3 ਸਾਲਾਂ ਤੋਂ ਲਗਾਤਾਰ ਇਹਦੀ ਇਨਵੋਲਵਮੈਂਟ ਹੈ ਸਰਬਾਰ ਦੇ ਮੈਂਬਰ ਆ ਕੋਈ ਗ੍ਰਾਮ ਨਹੀਂ ਹੈ ਜੀ ਤੇ ਪ੍ਰਾਪਰਟੀ ਕੋਈ ਨਹੀਂ ਮਨ ਹੈ ਇਹ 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 20000 ਡਰਗ ਮਨੀ ਬਣੀ ਆ ਤੇ ਪ੍ਰਾਪਰਟੀ ਜੇ ਅਸੀਂ ਉਹ ਡੇਟਾ ਲੈ ਰਹੇ ਆਂ ਡਿਟੇਲਸ ਲੈ ਰਹੇ ਆਂ ਜਿਹੜੀ ਵੀ ਉਹਨਾਂ ਨੇ ਨਸ਼ਿਆਂ ਤੋਂ ਬੜਾਈ ਹੋਏਗੀ ਉਹਨੂੰ ਅਸੀਂ ਥਰਡ ਐਫ ਰਿਜਿਸ ਜਿਹੜੀ ਪ੍ਰਾਪਰ ਕਰਦੇ ਹਾਂ ਸਰ ਇਹ ਹੈਰੋਇਨ ਆਈ ਹੈ ਕੋਈ ਡਰੋਨ ਆਈ ਕੋਈ ਬੋਲੇ ਕਿ ਬਕੇ ਡਰੋਨ ਆਈ ਆਈ ਇਕ ਕਮਲਜੀਤ ਕੌਰ ਉਰਫ ਮਸੀ ਵਾਸੀ ਗੋਲਡਨ ਐਵੇਨਿਊ ਹਰਗੋਬਿੰਦਪੁਰ ਸ਼ਹਿੜਾ ਤੋਂ ਕਰੀਬ 4 ਕਿਲੋ ਤੇ 580 ਗ੍ਰਾਮ ਹੀਰੋਇਨ ਬਰਾਮਦ ਹੋਈ ਆ ਇਹ ਔਰਤ ਆਪਣੇ ਜਵਾਈ ਜਗਰਾਤ ਸਿੰਘ ਪੁੱਤਰ ਪ੍ਰਤਾਪ ਸਿੰਘ ਦੇ ਨਾਲ ਰਲ ਕੇ ਸਿੱਧੇ ਸੰਪਰਕ ਵਿੱਚ ਪਾਕਿਸਤਾਨ ਦੇ ਨਸ਼ੇ ਤਸਕਰਾਂ ਦੇ ਨਾਲ ਹੈਗੀ ਸੀ ਉਤੋਂ ਇਹ ਹੀਰੋਇਨ ਮੰਗਾ ਕੇ ਇੱਥੇ ਵੱਖ-ਵੱਖ ਇਲਾਕਿਆਂ 'ਚ ਸਪਲਾਈ ਕਰਦੀ ਸੀ ਜਿਹਨੂੰ 4 ਕਿਲੋ 580 ਗ੍ਰਾਮ ਹੀਰੋਇਨ ਸਮੇਤ ਕਾਬੂ ਕੀਤਾ ਠੀਕ ਹੈ ਤੋਂ ਕੰਮ ਕਰ ਰਹੀ ਸੀ ਉਹ ਇਹਨਾਂ ਨੂੰ ਰੋਕ ਪਈ ਇਹਦਾ ਇਹਦਾ ਜਿਹੜਾ ਜਵਾਈ ਆ ਉਹ ਲਗਾਤਾਰ ਕੰਮ ਦੇ ਵਿੱਚ ਹੈਗਾ ਸੀਗਾ ਜਿਹੜਾ ਪਾਕਿਸਤਾਨ ਨਸ਼ੇ ਤਸਕਰਾਂ ਦੇ ਨਾਲ ਉਹ ਇਨਵੋਲਡ ਹੈਗਾ ਇਹ ਉਹਦੇ ਨਾਲ ਕਦੋਂ ਤੋਂ ਇਹਦਾ ਇਨ ਟੱਚ ਆ ਉਹ ਸਾਰਾ ਸੀ ਇਨਵੈਸਟੀਗੇਸ਼ਨ ਦੇ ਟੈਕਨੀਕਲ ਤੋਂ ਯਾਨੀ ਕਿੱਥੇ ਕਿੱਥੇ ਕੰਮ ਕੀਤਾ ਬੈਕਵਰਡ ਤੇ ਫਾਰਵਰਡ ਜਿਹੜੀ ਇਨਵੈਸਟੀਗੇਸ਼ਨ ਆ ਉਹ ਤੋਂ ਕਰਕੇ ਉਹਦਾ ਸੀ ਜਵਾਈ ਭਰਾ ਇਹਦਾ ਜੀ ਹਾਂਜੀ ਜਵਾਈ ਭਰਾ ਕਿੰਨੇ ਕਨਸਾਈਨਮੈਂਟਸ ਦਾ ਆ ਚਿੱਤ ਨੇ ਪਹਿਲਾਂ ਵਾਲੇ ਕੰਮ ਦੇ ਪਾਕਿਸਤਾਨ ਤੋਂ ਇਹ ਤੋਂ ਇਹਨਾਂ ਦੇ ਦਸਨਬਾਦ ਦੋ ਤਿੰਨ ਪਹਿਲਾਂ ਕਨਸਾਈਨਮੈਂਟਸ ਆਈਆਂ ਨੇ ਬਾਕੀ ਡਿਟੇਲਸ ਅਸੀਂ ਇਨਵੈਸਟੀਗੇਸ਼ਨ ਅਧੀਨ ਇਨਵੈਸਟੀਗੇਟ ਕਰ ਰਹੇ ਹਾਂ ਜੋ ਅਬਜੈਕਟ ਹੋਵੇਗਾ ਫਾਈਨਲ ਹੋਵੇਗਾ ਉਹ ਆਉਣ ਦਾ ਸਕਦਾ ਸਰ ਕਿੱਥੋਂ ਲੈ ਕੇ ਆਉਂਦੇ ਸੀ ਬਾਰਡਰ ਦੇ ਆਪਣਾ ਟਾਰੀ ਵਾਲੇ ਪਾਸੋਂ ਲੈ ਕੇ ਆਉਂਦੇ ਜਾਂ ਕਿਤੇ ਹੋਰ ਤੋਂ ਲੈ ਕੇ ਆਉਂਦੇ ਸੀ ਕਿ ਇਸੇ ਕਰਿੰਡਾ ਕਰਿੰਡਾ ਜਿਹੜਾ ਪੁਲਿਸ ਸਟੇਸ਼ਨ ਆ ਉਸ ਏਰੀਆ ਦੇ ਵਿੱਚੋਂ ਉਤੋਂ ਹੀ ਬਾਹਰ ਪਾਕਿਸਤਾਨ ਤੋਂ ਬਾਹਰ ਆਇਆ ਡਰੋਨ ਵੀ ਰਾਹੀਂ ਇੱਧਰ ਮੰਗਵਾ ਕੇ ਤਾਂ ਮਹਿਲਾ ਦੇ ਵੱਲੋਂ ਸਪਲਾਈ ਕਿੱਥੇ ਕੀਤੀ ਆ ਰਹੀ ਸੀਗੀ ਇਹ ਉਹ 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 ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ ਆਪਣੇ ਉਹਨਾਂ ਨੇ ਇਸ ਸ਼ਹਿਰ ਦੇ ਵਿੱਚ ਸਪਲਾਈ ਮਹਿਲਾਵਾਂ ਨੂੰ ਕਿ ਜਾਂ ਫਿਰ ਬੰਦਿਆਂ ਨੂੰ ਕੀਤੀ ਆ ਉਹਨਾਂ ਦਾ ਇਹ ਨਹੀਂ ਹੁੰਦਾ ਉਹਨਾਂ ਦਾ ਮਾੜੇ ਬੰਦੇ ਹੁੰਦੇ ਪੈਸਾ ਚਾਹੀਦਾ ਹੁੰਦਾ ਤੇ ਉਹਨਾਂ ਨੇ ਇਹਦਾ ਸਹੀ ਕਰਨੀਆਂ ਕਮਿਸ਼ਨਰ ਸਾਹਿਬ ਇਹ ਇਹ ਹੋਰ ਦੇ ਖਿਲਾਫ ਪਹਿਲਾਂ ਕੋਈ ਕੇਸ ਹੈ ਜਾਂ ਪਹਿਲਾਂ ਇਹ ਇਹਦੇ ਖਿਲਾਫ ਪਹਿਲਾਂ ਕੋਈ ਬਤ ਹੈ ਮੇਰੇ ਕਿਹੜੇ ਮਸਲ ਪਹਿਲਾਂ ਕਿਹੜੇ ਡਾਕੂਮੈਂਟ ਤੋਂ ਚਾਹ ਰਹੇ ਹੋ ਇਹ ਪਹਿਲਾਂ ਜਿਹੜੀ ਕੋਲ ਮੇਰੀ ਮੇਰੀ ਡਿਨਯੋਰ ਦੌਰਾਨ ਮੇਰੀ ਜਾਣਕਾਰੀ ਦਰਾਂ ਤੇ ਪਹਿਲਾਂ ਹੀ ਆ ਜਿਹੜੀ ਇਹ ਸਾਲ ਦੇ ਵਿੱਚ ਪਹਿਲੀ ਹੈ ਬੜੀ ਪਹਿਲੀ ਪਹਿਲੀ ਹੈ ਸਰ ਮੈਂ ਨਹੀਂ ਕੰਮ ਕਰਦੀ ਜਵਾਈ ਕਰਵਾਤੀ ਜੋਈ ਵੀ ਕਰਦਾ ਦੇ ਵੀ ਕਰਦਾ ਜਦੋਂ ਇੱਕ ਸਟੱਡੀ ਰੱਖ ਰਹੀ ਆ ਜਦੋਂ ਇਹ ਨਾਲ ਉਹਨੂੰ ਚੈ ਦੇ ਰਹੀ ਆ ਉਹਦੇ ਨਾਲ ਬਿਲੀ ਭੁਗਤਾਤੇ ਇਹ ਨਹੀਂ ਕਿਹਾ ਜਾ ਸਕਦਾ ਕਿ ਉਹ ਕਰਦਾ ਉਹ ਕਰਦਾ ਮੀਨ ਇਹ ਨਾਲ ਕੋਈ ਹੋਰ ਲੱਗਾ ਸਪਲਾਈ ਸਪਲਾਈ ਜੁਗਰਾਜ ਆ ਜਿਹੜਾ ਬਾਹਰੋਂ ਕਲੈਕਟ ਕਰਦਾ ਇਹਦਾ ਜੋਈ ਆ ਤੇ ਇਹ ਉਹਦੇ ਨਾਲ ਸੌਂ ਸਮਭਾਲ ਤੇ ਗਾਂ ਸਪਲਾਈ ਦੇ ਵਿੱਚ ਜਿਹੜੀ ਇਹ ਕੰਮ ਕਰਦਾ ਕਿੰਨੇ ਸਮੇਂ ਤੋਂ ਕੰਮ ਕਰਦਾ ਇਹ ਡਿਟੇਲਸ ਵਰਕ ਆਊਟ ਕਰ ਰਹੇ ਆ ਕਰੀਬ 2-3 ਸਾਲਾਂ ਤੋਂ ਲਗਾਤਾਰ ਇਹਦੀ ਇਨਵੋਲਵਮੈਂਟ ਹੈ ਸਰਕਾਰ ਦੇ ਮੈਂਬਰ ਆ ਪ੍ਰੋਪਰਟੀ ਇੱਥੇ ਨਾ ਕੋਈ ਡਰਗਮਨ ਹੈ ਜੀ ਤੇ ਪ੍ਰੋਪਰਟੀ ਕੋਲ ਮਿਲਣ ਇਹ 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 20000 ਡਰਗ ਮੰਨੀ ਬਣੀ ਆ ਤੇ ਪ੍ਰਾਪਰਟੀ ਜੇ ਜੀ ਅਸੀਂ ਉਹ ਡਾਟਾ ਲੈ ਰਹੇ ਆ ਡਿਟੇਲਸ ਲੈ ਰਹੇ ਆ ਜਿਹੜੀ ਵੀ ਉਹਨਾਂ ਨੇ ਨਸ਼ਿਆਂ ਤੋਂ ਬੜਾਈ ਹੋਏਗੀ ਉਹਨੂੰ ਅਸੀਂ ਠਾਠ ਐਫ ਦੇ ਜਿਹੜੀ ਪ੍ਰਾਪਰ ਕਰਦੇ ਹਾਂ ਸਰ ਇਹ ਹੈਰੋਇਨ ਆਈ ਹੈ ਕੋਈ ਡਰੋਨ ਆਈ ਕੋਈ ਬੋਲੇ ਕਿ ਪਕੇ ਡਰੋਨ ਆਈ ਆਈ